ਅੱਜ ਸਾਡੇ ਯੋਧੇ ਨੂੰ 17 ਦਿਨ ਹੋ ਗਏ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੂੰ 12 ਕਿਲੋ ਭਾਰਨ ਘਟ ਗਿਆ ਕਿਡਨੀਆਂ ਹੌਲੀ-ਹੌਲੀ ਕੰਮ ਛੱਡ ਰਹੀਆਂ ਨੇ ਤੇ ਉਹ ਸਾਡੀਆਂ ਨਸਲਾਂ ਦੀ ਖਾਤਰ ਸਾਡੀਆਂ ਫਸਲਾਂ ਦੀ ਖਾਤਰ ਸਾਡੀ ਧਰਤੀ ਦੀ ਖਾਤਰ ਸਾਡੇ ਕੰਮਕਾਰਾਂ ਦੀ ਖਾਤਰ ਸਾਡੀ ਰੋਜੀ ਰੋਟੀ ਦੀ ਖਾਤਰ ਸਾਡੇ ਮਜ਼ਦੂਰਾਂ ਲਈ ਕਿਸਾਨਾਂ ਲਈ ਛੋਟੇ ਦੁਕਾਨਦਾਰਾਂ ਲਈ ਸਭ ਮੁੱਚੇ ਪੰਜਾਬੀਆਂ ਲਈ ਜਾਂ ਕਹਿ ਲਗੇ ਵੀ ਸਮੁੱਚੇ ਭਾਰਤੀਆਂ ਲਈ ਉਹ ਇਨਸਾਨ ਅੱਜ ਪਲ-ਪਲ ਆਪਣੀ ਮੌਤ ਨੂੰ ਉਡੀਕ ਰਿਹਾ ਵੀ ਕਦੋਂ ਮੌਤ ਮੈਨੂੰ ਆ ਕੇ ਗੱਲ ਨਾ ਲਾਉਂਦੀ ਆ। ਸੋ ਉਸ ਯੋਧੇ ਨੂੰ ਸਲਾਮ ਹੈ, ਸਜਦਾ ਹੈ, ਸਲੂਟ ਹੈ ਕਿ ਯਾਰ ਇੱਕ 75 ਸਾਲ ਦਾ ਬਜ਼ੁਰਗ ਆ ਸਾਡੇ ਭਵਿੱਖ ਨੂੰ ਬਚਾਉਣ ਲਈ ਲੜ ਰਿਹਾ ਬਾਈ। ਤੇ ਤੁਹਾਡਾ ਫਰਜ਼ ਸਿਰਫ ਇੰਨਾ ਹੀ ਆ ਪੰਜਾਬ ਦੇ ਲੋਕੋ, ਹਰਿਆਣੇ ਵਾਲਿਓ, ਰਾਜਸਥਾਨ ਵਾਲਿਓ ਤੁਹਾਨੂੰ ਕੋਈ ਅਪੀਲ ਕਰਦਾ ਬਾਈ ਅੱਜ 12 ਤਰੀਕ ਹੈ ਅੱਜ ਆਪਾਂ ਆਥਣ ਦੀ ਰੋਟੀ ਨਹੀਂ ਖਾਣੀ ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਵੈਗਰੂ ਨੂੰ ਹਰ ਬੰਦੇ ਨੇ ਦਿਲੋਂ ਇਹ ਨਹੀਂ ਵੀ ਖਾ ਕੇ ਚਾਰ ਰੋਟੀਆਂ ਤੇ ਆਪਾਂ ਵੀਡੀਓ ਪਾ ਦਾਂਗੇ ਫੋਟੋ ਪਾ ਦਾਂਗੇ ਨਹੀਂ ਆਪਾਂ ਸਾਰਿਆਂ ਨੇ ਅੱਜ ਮੈਂ ਮੇਰੀ ਮਾਂ ਨੂੰ ਫੋਨ ਕਰਤਾ ਮਾਂ ਬੇਬੇ ਹੱਥ ਨੇ ਚੁੱਲ੍ਹਾ ਨਹੀਂ ਬਾਲਣਾ ਅੱਗ ਨਹੀਂ ਮਚਾਉਣੀ ਸਾਰੇ ਟੱਬਰ ਨੇ ਆਪਾਂ ਅੱਜ ਉਸ ਯੋਧੇ ਨੂੰ ਸਮਰਪਿਤ ਹੋ ਕੇ ਅੱਜ ਉਸ ਕਿਸਾਨੀ ਘੋਲ ਨੂੰ ਸਮਰਪਿਤ ਹੋ ਕੇ ਜਿਹੜਾ ਲਗਾਤਾਰ ਕਈ ਮਹੀਨਿਆਂ ਤੋਂ ਸਾਡੇ ਜੋਧੇ ਬਾਰਡਰਾਂ ਤੇ ਬੈਠੇ ਹੱਦਾਂ ਤੇ ਬੈਠੇ ਲੜ ਰਹੇ ਨੇ ਗੋਲੇ ਖਾ ਰਹੇ ਨੇ ਆਪਣੇ ਗੈਂਸਾਂ ਦੇ ਰਬੜ ਦੀਆਂ ਗੋਲੀਆਂ ਵੱਜ ਰਹੀਆਂ ਨੇ ਸਿਰ ਪਾਟ ਰਹੇ ਨੇ ਸਾਡਾ ਇੱਕ ਨੌਜਵਾਨ ਵੀ ਸ਼ਹੀਦ ਹੋਇਆ ਕਿੰਨੇ ਨੌਜਵਾਨ ਦੇ ਸਿਰ ਪਾਟੇ ਲੱਤਾਂ ਟੁੱਟੀਆਂ ਸੀ ਲਗਾਤਾਰ ਲੜ ਰਹੇ ਆ ਸੋ ਸਮੁੱਚੇ ਪੰਜਾਬੀਆਂ ਦਾ ਫਰਜ਼ ਆ ਬਾਈ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਬਾਈ ਇੱਕ ਦਿਨ ਦੀ ਰੋਟੀ ਨਾ ਖਾਵਾਂਗੇ ਕੋਈ ਫਰਕ ਨਹੀਂ ਪੈਂਦਾ ਪਰ ਅਸੀਂ ਉਹ ਪ੍ਰਮਾਤਮਾ ਨੂੰ ਵੀ ਜਵਾਬ ਦੇ ਹੋਵਾਂਗੇ ਤੇ ਆਪਣੇ ਆਪ ਨੂੰ ਆਪਣੀ ਆਤਮਾ ਨੂੰ ਵੀ ਜਵਾਬ ਦੇ ਹੋਵਾਂਗੇ ਵੀ ਹਾਂ ਅਸੀਂ ਰੋਟੀ ਨਹੀਂ ਖਾਧੂ ਸੋ ਅੱਜ ਬਾਈ ਆਥ ਨੇ ਕਿਸੇ ਪੰਜਾਬੀ ਦੇ ਪੰਜਾਬ ਦੇ ਵਿੱਚ ਘਰੇ ਚੁੱਲ੍ਹਾ ਨਹੀਂ ਬਲਣਾ ਚਾਹੀਦਾ ਅੱਜ ਅੱਗ ਨਹੀਂ ਪੈਣੀ ਚਾਹੀਦੀ ਚੁੱਲਿਆਂ 'ਚ ਅੱਜ ਰੋਟੀ ਨਹੀਂ ਪੱਕਣੀ ਚਾਹੀਦੀ ਅੱਜ ਦਾਲ ਸਬਜ਼ੀ ਨਹੀਂ ਧਰਨੀ ਚਾਹੀਦੀ ਅਸੀਂ ਦਿਲੋਂ ਉਸ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਅੱਜ ਦੀ ਰਾਤ ਦੀ ਰੋਟੀ ਛੱਡ ਕੇ ਇਹ ਵੈਗੁਰੂ ਸੱਚੇ ਪਾਤਸ਼ਾਹ ਸਾਡੇ ਅੰਦੋਲਨ ਨੂੰ ਚੜ੍ਹਦੀ ਕਲਾ 'ਚ ਰੱਖੀ ਕਾਮਯਾਬੀ ਦੇਵੀ ਇੱਜ਼ਤ ਹਾਸਲ ਕਰੀ ਤੇ ਸਾਡੇ ਯੋਧੇ ਲੜਨ ਵਾਲਿਆਂ ਨੂੰ ਸ਼ੰਭੂ ਦੇ ਖਨੌਰੀ ਬੇਠਿਆਂ ਨੂੰ ਖਾਸ ਤੌਰ ਤੇ ਸਰਦਾਰ ਜਗੀਰ ਸਿੰਘ ਡੱਲੇਵਾਲ ਨੂੰ ਤੰਦਰੁਸਤੀ ਬਖਸ਼ੀ ਇਹ ਵੀ ਆਪਾਂ ਅਰਦਾਸ ਉਸ ਵੈਗਰੂ ਅਗੇ ਕਰਨੀ ਅੱਜ ਤੇ ਨਾਲ ਅਸੀਂ ਮੇਰੇ ਵੀਰ ਸਾਰਿਆਂ ਨੂੰ ਇੱਕ ਬੇਨਤੀ ਜ਼ਰੂਰੀ ਧਿਆਨ ਨਾਲ ਸੁਣ ਲਿਓ ਆਪਾਂ ਆਤਸ਼ਾਂ ਦੀ ਰੋਟੀ ਨਾ ਖਾ ਕੇ ਕੋਈ ਵੀਡੀਓ ਕਲਿੱਪ ਬਣਾ ਕੇ ਮਾੜੀ ਮੋਟੀ ਕੋਈ ਇੱਕ ਅੱਧੇ ਮਿੰਟ ਦੀ ਜਾਂ ਕੋਈ ਫੋਟੋ ਆਪੋ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਜੋ ਵੀ ਤੁਸੀਂ ਵਰਤਦੇ ਹੋ ਫੇਸਬੁੱਕ ਕੋਈ ਇੰਸਟਾਗ੍ਰam ਕੋਈ YouTube ਕੋਈ ਸਨੈਪਚੈਟ ਜੋ ਵੀ ਹੈ ਕੋਈ ਆਪਣਾ ਜਿਹੜਾ X ਟਵਿੱਟਰ ਜਿਹੜਾ ਹੁੰਦਾ ਸੀਗਾ ਤਾਂ ਤੁਸੀਂ ਉੱਥੇ ਇੱਕ ਹੈਸ਼ਟੈਗ ਚ ਲਾਉਣਾ ਹੈ ਬੁਈ سپورਟ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੈਸ਼ਟੈਗ ਹੈਗਾ ਬੁਈ سپورਟ ਸਰਦਾਰ ਜਗਜੀਤ ਸਿੰਘ ਡੱਲੇਵਾਲ ਇਹ ਮੇਰਾ ਵੀਰ ਧਿਆਨ ਦੇ ਨਾਲ ਅੱਜ 12 ਤਰੀਕਾ ਅੱਜ ਆਥਨ ਦੀ ਰੋਟੀ ਛੱਡ ਕੇ ਆਪਣੀ ਫੋਟੋ ਖਿੱਚ ਕੇ ਕੋਈ ਸਾਰੇ ਪਰਿਵਾਰ ਨਾਲ ਬੈਠ ਕੇ ਕੋਈ ਵੀਡੀਓ ਬਣਾ ਕੇ ਤੁਸੀਂ ਇਹ ਆਪਣੇ ਵੱਖ-ਵੱਖ ਜਿਹੜੇ ਤੁਹਾਡੇ ਕੋਲੇ ਮੰਚ ਨੇ ਪਲੇਟਫਾਰਮ ਨੇ ਸੋਸ਼ਲ ਮੀਡੀਆ ਦੇ ਇੰਸਟਾਗ੍ਰam ਫੇਸਬੁਕਾਂ ਜੋ ਵੀ ਤੁਹਾਡੇ ਕੋਲ ਹੈਗੀਆਂ ਨੇ YouTubeਾਂ ਜੋ ਵੀ ਤੁਹਾਡੇ ਕੋਲ ਹੈ X ਟਵਿੱਟਰ ਦੇ ਉੱਤੇ ਆਪਾਂ ਹੈਸ਼ਟੈਗ ਚਲਾਉਣਾ ਹੋ ਇਸਪੋਰਟ ਸਰਦਾਰ ਜਗੀਰ ਸਿੰਘ ਢੱਲੇਵਾਲ ਅੱਜ ਦੀ ਰੋਟੀ ਨਾ ਖਾ ਇਹ ਪਹਿਲੀ ਮੇਰੀ ਬੇੰਤੀ ਸਾਂਝਾ ਕਰਦੇ ਜਾਓ ਮੇਰਾ ਵੀਰੇ ਨੂੰ ਸਾਰੇ ਕਿਉਂਕਿ ਆਪਾਂ ਇਹ ਗੱਲ ਮੈਂ ਕਹਿੰਦਾ ਹਰ ਘਰ ਤੱਕ ਹਰ ਚੁੱਲ੍ਹੇ ਤੱਕ ਪਹੁੰਚਣੀ ਚਾਹੀਦੀ ਹੈ ਹਰ ਪਰਿਵਾਰ ਤੱਕ ਪਹੁੰਚਣੀ ਚਾਹੀਦੀ ਹੈ ਕਿਉਂਕਿ ਮਸਲਾ ਬਹੁਤ ਵੱਡਾ ਹੈ ਦੁਸ਼ਮਣ ਲਗਾਤਾਰ ਚੜਿਆ ਤੁਰਿਆ ਆਉਂਦਾ ਤੁਹਾਡਾ ਸਾਰਾ ਕੁਝ ਛੜਪਣ ਨੂੰ ਬਈ ਤੁਹਾਡੇ ਨਾਲ ਜ਼ਮੀਨਾਂ ਤੁਹਾਡੇ ਰਜਗਾਰ ਤੁਹਾਡੇ ਕਾਰੋਬਾਰ ਸਭ ਚੀਜ਼ ਤੁਹਾਡਾ ਇੱਥੇ ਇਹ ਮਤ ਕੋਈ ਭੁਲੇਖਾ ਪਾ ਲਿਓ ਕਿ ਇਹ ਮਸਲਾ ਇਕੱਲਾ ਕਿਸਾਨਾਂ ਦਾ ਨਹੀਂ ਬਈ ਇਹ ਇਨਸਾਨੇ ਦਾ ਮਸਲਾ ਹੈ ਇਹ ਰੋਜੀ ਰੋਟੀ ਦਾ ਮਸਲਾ ਹੈ ਇਹ ਚੁੱਲ੍ਹੇਵਾਲਣ ਦਾ ਮਸਲਾ ਹੈ ਇਹ ਤੁਹਾਨੂੰ ਕਿਵੇਂ ਤੁਹਾਡਾ ਕਾਰੋਬਾਰ ਜਗਾਰ ਤੁਹਾਡੀਆਂ ਜਾਇਦਾਦਾਂ ਖੋਕੇ ਤੁਹਾਡੀਆਂ ਜ਼ਮੀਨਾਂ ਖੋਕੇ ਤੁਹਾਡੇ ਕੰਮਕਾਰ ਖੋਕੇ ਕਿਵੇਂ ਕਾਰਪੋਰੇਟਾਂ ਨੇ ਹੁਣ ਬਾਰੇ ਗਰੀਬ ਕਹਿੰਦੇ ਸਾਂ ਰੋਟੀ ਖਾਣੀ ਐ ਕੋ ਮਿਲਦੀ ਰੂ ਨਹੀਂ ਬਾਈ ਜਦੋਂ ਕਾਰਪੋਰੇਟ ਆ ਗਿਆ ਨਾ ਇਥੇ ਵੱਡੀਆਂ ਵੱਡੀਆਂ ਮਸ਼ੀਨਾਂ ਆ ਗਈਆਂ ਵੱਡੇ ਵੱਡੇ ਇਥੇ 50 50 ਹਜ਼ਾਰ ਲੱਖ ਲੱਖ ਏਕੜ ਦੇ ਫਾਰਮ ਬਣ ਗਏ ਉਥੇ ਮਸ਼ੀਨਾਂ ਨੇ ਕੰਮ ਕਰਨਾ ਬਾਈ ਬੰਦਿਆਂ ਦੀ ਉਥੇ ਇਹਨਾਂ ਨੂੰ ਲੋੜ ਨਹੀਂ ਰਹਿਣੀ ਹੁਣ ਤਾਂ ਰੋਬੋਟ ਆ ਗਏ ਹੁਣ ਤਾਂ ਹੋਰ ਇਹਨਾਂ ਨੇ ਵਧਾਤਾ ਕੰਮ ਸੋਸ ਕਰਕੇ ਭਰਾਵੋ ਲੜਾਈ ਇਨਸਾਨੀਅਤ ਦੀ ਹੈ ਮਨੁੱਖਤਾ ਦੀ ਹੈ ਸੋ ਮਨੁੱਖਤਾ ਦੀ ਲੜਾਈ ਦੇ ਵਿੱਚ ਆਪਾਂ ਆਪਣਾ ਯੋਗਦਾਨ ਪਾਈਏ ਆਪਾਂ ਅੱਜ ਰਾਤ ਨੂੰ ਰੋਟੀ ਨਾ ਖਾ ਕੇ ਦੂਜੀ ਬੇਨਤੀ ਮੇਰਾ ਵੀ ਸੁਣ ਲਓ ਧਿਆਨ ਨਾਲ ਦੂਜੀ ਅਹਿਮ ਬੇਨਤੀ ਇਹ ਹੈ ਕਿ ਕੱਲ ਰਾਤ ਉਥੇ ਤਲਾਹੇ ਮਿਲੀ ਸੀਗੀ ਵੀ ਹਰਿਆਣਾ ਪੁਲਿਸ ਤੇ ਪੰਜਾਬ ਪੁਲਿਸ ਦੋਨੇ ਮਿਲ ਕੇ ਸਾਂਝੇ ਤੌਰ ਤੇ ਉਥੇ ਐਕਸ਼ਨ ਕਰ ਸਕਦੇ ਆ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜਾ ਸਕਦੇ ਆ ਸੋ ਇਸ ਕਰਕੇ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਸੈਂਟਰ ਦਾ ਹਰਿਆਣਾ ਸਰਕਾਰ ਦਾ ਪੰਜਾਬ ਸਰਕਾਰ ਦਾ ਵੀ ਪੰਜਾਬ ਪੁਲਿਸ ਹਰਿਆਣਾ ਪੁਲ ਸਾਰੇ ਮਿਲ ਕੇ ਸਾਂਝਾ ਐਕਸ਼ਨ ਕਰਕੇ ਇਹ ਡੱਲੇਵਾਲ ਸਾਹ ਨੂੰ ਉਥੋਂ ਚੱਕ ਕੇ ਲਿਆ ਸਕਦੇ ਜਬਰਦਸਤ ਸੋ ਮੇਰੀ ਬੇਨਤੀ ਹੈ ਮੇਰੇ ਵੀ ਕਾਫਲੇ ਬਣ ਕੇ ਪਿੰਡਾਂ ਦੇ ਵਿੱਚੋਂ ਆਪਾਂ ਖਨੌਰੀ ਪਹੁੰਚ ਗਏ ਤਾਂ ਕਿ ਉਥੋਂ ਡੱਲੇਵਾਲ ਨੂੰ ਇਹ ਚੱਕ ਕੇ ਨਾਲ ਲਿਆ ਸਕੀ ਨੀ ਆਪਾਂ ਪਹਿਲਾਂ ਦੇਖਿਆ ਵੀ ਕਿਵੇਂ ਬਾਪੂ ਸੂਰਤ ਸਿੰਘ ਨੂੰ ਇਹਨਾਂ ਨੇ ਚੱਕ ਕੇ ਲੈ ਗਏ ਸੀਗੇ ਤੇ ਉਸ ਤੋਂ ਬਾਅਦ ਲਗਾਤਾਰ ਕਈ ਸਾਲ ਤੋਂ ਹਸਪਤਾਲ ਦੇ ਵਿੱਚ ਉਹਨਾਂ ਨੂੰ ਗਲੂਕੋਜ਼ ਲਾ ਕੇ ਦਵਾਈਆਂ ਦੇ ਕੇ ਲਗਾਤਾਰ ਉਹਨਾਂ ਨੇ ਉਹਦਾ ਮਰਨ ਵਰਤ ਇੱਕ ਰੋਲ ਹੀ ਦਿੱਤਾ ਹੈ ਮੰਨ ਲਓ ਸਿਸ ਕਰਕੇ ਭਰਾਵੋ ਜੇ ਹੁਣ ਵੀ ਨਾ ਆਪਾਂ ਉੱਥੇ ਫਿਰ ਕੋਈ ਫਾਇਦਾ ਨਹੀਂ ਭਾਈ ਉਸ ਦਿਨ ਜਿੱਦੇ ਡਲਿਆ ਸਾਹਿਬ ਚੜ੍ਹਾਈ ਕਰ ਗਏ ਉਥੇ ਆਪਾਂ ਭੋਗਾਂ ਤੇ ਇਕੱਠ ਕਰ ਗਏ ਸ਼ਰਧਾਂਜਲੀयां ਦੇ ਗਏ ਫੇਸਬੁੱਕਾਂ ਦੇ ਉੱਤੇ ਰੀਲਾਂ ਪਾਈਏ ਫੇਸਬੁੱਕਾਂ ਦੇ ਫੋਟੋਆਂ ਪਾਈਏ ਬੂ ਸਪੋਰਟ ਫਾਰਮਰ ਮੈਂ ਫਾਰਮਰ ਦੇ ਨਾਲ ਐ ਮੈਂ ਕਿਸਾਨਾਂ ਨਾਲ ਐ ਉਹ ਗੱਡੀਆਂ ਮਗਰ ਲਖਾਈਏ ਉਹ ਆਪਣੇ ਸੋਸ਼ਲ ਮੀਡੀਆ ਤੇ ਪਾਈਏ ਉਹਦਾ ਕੋਈ ਫਾਇਦਾ ਨਹੀਂ ਅੱਜ ਲੋੜ ਆ ਪੰਜਾਬੀਓ ਖੜਨ ਦੀ ਕਾਫਲੇ ਬਨ ਕੇ ਵੱਡੀ ਗਿਣਤੀ ਦੇ ਵਿੱਚ ਖਨੌਰੀ ਪਹੁੰਚੋ ਕਿਉਂਕਿ ਇਹਨਾਂ ਦੀ ਲਗਾਤਾਰੀ ਕੋਸ਼ਿਸ਼ ਆ ਵੀ ਅਸੀਂ ਕਿਸੇ ਤਰੀਕੇ ਨਾਲ ਦਲੇਰ ਸਾਹਿਬ ਨੂੰ ਉਥੋਂ ਚੱਕ ਲਈਏ ਵੈਸੇ ਪੰਜਾਬ ਸਰਕਾਰ ਡਰਾਮਾ ਕਰ ਰਹੀ ਆ ਆ ਪਿੱਛੇ ਰਹਿ ਰਹੀ ਆ ਹੋ ਸਕਦਾ ਹਰਿਆਣੇ ਨੂੰ ਜਾਂ ਕੋਈ ਹੋਰ ਸੈਂਟਰ ਦੀਆਂ ਏਜੰਸੀਆਂ ਇੱਥੇ ਆ ਕੇ ਨਾਲ ਇਹਨਾਂ ਦਾ ਵੀ ਸਹਿਯੋਗ ਆ ਸਾਰੇ ਰਲੇ ਹੋਏ ਨੇ ਵੀ ਇੱਥੋਂ ਕਿਸੇ ਵੀ ਤਰੀਕੇ ਨਾਲ ਇਹਨੂੰ ਇਹ ਦਲੇਰ ਸਾਹਿਬ ਨੂੰ ਚੱਕਿਆ ਜਾਵੇ ਸੋ ਆਪਾਂ ਨਹੀਂ ਚੱਕਣ ਦੇਣਾ ਕਿਸੇ ਵੀ ਹਾਲਾਤਾਂ ਦੇ ਵਿੱਚ ਨਹੀਂ ਚੱਕਣ ਦੇਣਾ ਕਿਉਂਕਿ ਇਹਦੀ ਜ਼ਿੰਮੇਵਾਰ ਸਿੱਧੂ ਰੂਪ ਵਿੱਚ ਜੇ ਡੱਲਾ ਸਾਨੂੰ ਕੁਝ ਹੁੰਦਾ ਤਾਂ ਸੈਂਟਰ ਦੀ ਸਰਕਾਰ ਹੈ ਬੀਜੇਪੀ ਸਰਕਾਰ ਹੈ ਜਿਹੜੀਆਂ ਸਾਡੀਆਂ ਮੰਗਾਂ ਮੰਨ ਕੇ ਮੁੱਕ ਰਹੀ ਹੈ ਸੋ ਭਰਾਵੋ ਇਹ ਮੰਗਾਂ ਕੱਲੀਆਂ ਕਿਸਾਨੀ ਨਾਲ ਜੁੜੀਆਂ ਹੋਈਆਂ ਵੀ ਨਹੀਂ ਸਾਡੇ ਮਜ਼ਦੂਰਾਂ ਦੀ ਜਿਹੜੀ 200 ਰੁਪਿਆ ਦਿਹਾੜੀ ਦੀ ਗੱਲ ਹੋ ਰਹੀ ਆ 200 ਦਿਨ ਸਾਲ ਦੇ ਵਜਨ ਰੇਗਾ ਦੇ ਕੰਮ ਦੀ ਗੱਲ ਇੱਕ ਮੰਗ ਹੈ ਉਹਦੇ ਵਿੱਚ ਦਿਹਾੜੀ 700 ਰੁਪਿਆ ਕਰਨੀ ਹੈ ਇਹ ਵੀ ਇੱਕ ਮੰਗ ਹੈ ਇਹ ਸਾਰੀਆਂ ਮੰਗਾਂ ਨੇ ਜਿਹੜੇ ਕਾਰਪੋਰੇਟ ਛੋਡੇ ਕਾਰੋਬਾਰ ਦੇ ਕਬਜ਼ਾ ਹੋ ਰਹੇ ਨੇ ਦੁਕਾਨਦਾਰ ਖਤਮ ਹੋ ਗਏ ਵੱਡੇ ਵੱਡੇ ਮਾਲ ਖੁੱਲ ਗਏ ਆਨਲਾਈਨ ਅਮਾਜ਼ਾਨ ਤੇ ਹੋਰ ਪਤਾ ਨਹੀਂ ਕਿੰਨੀਆਂ ਕਿੱਥੇ ਕੰਪਨੀਆਂ ਆ ਗਈਆਂ ਜਿਹੜੀਆਂ ਘਰੋ ਘਰ ਹੀ ਸਾਮਾਨ ਪਹੁੰਚਾਉਣ ਲੱਗੀਆਂ ਉਹਨਾਂ ਦੁਕਾਨਦਾਰ ਵੀ ਖਤਮ ਹੋ ਗਏ ਸੋ ਰਾਇਸ ਸਭ ਦੀ ਹੈ ਇਸ ਕਰਕੇ ਬੇਨਤੀ ਸਾਰਿਆਂ ਨੂੰ ਇਹੀ ਆ ਵੀ ਆਪਾਂ ਡਾਣਾ ਸਾਹਿਬ ਨੂੰ ਉੱਥੋਂ ਕਿਸੇ ਵੀ ਹਾਲਾਤਾਂ ਦੇ ਵਿੱਚ ਇਹ ਉਹਦੇ ਨੇੜੇ ਵੀ ਨਾ ਪਰਮਾਰ ਸਕਣ ਸਾਡੀ ਗਿਣਤੀ ਇੰਨੀ ਵੱਡੀ ਉੱਥੇ ਹੋਣੀ ਚਾਹੀਦੀ ਰਾਤ ਹਲਚਲ ਹੋਈ ਰਾਤ ਪਤਾ ਲੱਗਿਆ ਕੋਈ ਵੀ ਹਰਿਆਣਾ ਸਪੋਰਟਸ ਦੇ ਨਾਲ ਪੰਜਾਬ ਪੁਲਿਸ ਮਿਲ ਕੇ ਡਲੇਲ ਸਾਹਿਬ ਨੂੰ ਚੱਕ ਸਕਦੇ ਆ ਰਾਤ ਉਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਸਤਰਕ ਹੋ ਕੇ ਸਾਡੇ ਉੱਤੇ ਬੈਠੇ ਬੰਦਿਆਂ ਨੇ ਜਿਹੜਾ ਆਪਣਾ ਪਹਿਲਾ ਦਿੱਤਾ ਸਾਈ ਦਾ ਯਾਦ ਦੇ ਰਹੇ ਕਿਸਾਨ ਸਾਡੇ ਸੋ ਅੱਜ ਆਪਾਂ ਨੂੰ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਣ ਦੀ ਲੋੜ ਹੈ ਤਾਂ ਕਿ ਸਾਡੇ ਯੋਧੇ ਨੂੰ ਸਾਡੀ ਅੱਜ ਲੋੜ ਹੈ ਇਸ ਕਿਸਾਨੀ ਮੋਰਚੇ ਨੂੰ ਸਾਡੀ ਲੋੜ ਹੈ ਸੋ ਆਓ ਬਈ ਨਿਕਲ ਕੇ ਘਰਾਂ ਤੋਂ ਆਪਣੀਆਂ ਨਸਲਾਂ ਖਾਤਰ ਆਪਣੀਆਂ ਧਰਤੀ ਖਾਤਰ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਦੀ ਖਾਤਰ ਆਪਾਂ ਨਿਕਲ ਗਏ ਤੇ ਬਾਤ ਤੋਂ ਬਾਤ ਵੱਡੀ ਗੰਤੀ ਦੇ ਵਿੱਚ ਕਾਫਲੇ ਬਣ ਕੇ ਮੋਰਚੇ ਦੇ ਵਿੱਚ ਆਪਾਂ ਪਹੁੰਚ ਗਏ ਤੇ ਦੂਜੀ ਬੇਨਤੀ ਆਥਣੇ ਆਪਾਂ ਰੋਟੀ ਨਾ ਖਾ ਕੇ ਇੱਕ ਹੈਸ਼ਟੈਗ ਚ ਲਾਈਏ #ਸਪੋਰਟ ਸਰਦਾਰ ਜੀ ਸਿੰਘ ਢੱਲੇਵਾਲ ਆਪਣੀ ਫੋਟੋ ਪਾਈਏ ਕੋਈ ਵੀਡੀਓ ਪਾਈਏ ਇਹਨੂੰ ਬਾਤ ਤੋਂ ਬਾਤ ਸਾਂਝਾ ਕਰ ਦਿਓ ਤਾਂ ਕਿ ਹਰ ਬੰਦੇ ਤੱਕ ਇਹ ਗੱਲ ਪਹੁੰਚ ਜੇ ਤੇ ਤਨੋਂ ਮਨੋਂ ਸਮਰਪਿਤ ਹੋ ਕੇ ਮੋਰਚੇ ਨੂੰ ਉਹ ਪ੍ਰਮਾਤਮਾ ਨੂੰ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਾਂ ਅੱਜ ਦਾ ਜਿਹੜਾ 12 ਤਰੀਕ ਦਾ ਆਥਨ ਦਾ ਜਿਹੜਾ ਬਣਾਉਣਾ ਉਹ ਜਿਹੜਾ ਟ੍ਰੈਂਡ ਕਰਨਾ ਚਾਹੀਦਾ ਦੁਨੀਆ ਦੇ ਵਿੱਚ ਪਤਾ ਲੱਗਣਾ ਚਾਹੀਦਾ ਵੀ ਹਾਂ ਕਿ ਤੇ ਕੋਈ ਬਹੁਤ ਵੱਡਾ ਜਿਹੜਾ ਪ੍ਰੋਟੈਸਟ ਹੋ ਰਿਹਾ ਪ੍ਰਦਰਸ਼ਨ ਹੋ ਰਿਹਾ ਕੋਈ ਕਿਸਾਨ ਬੈਠੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤ